ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੋਸਤੋ, ਕੀ ਹਾਲ ਚਾਲ ਜੀ? ਤੇ ਫਿਲਹਾਲ ਹਾਂਜੀ ਬਾਈ, ਤੇ ਫਿਲਹਾਲ ਤੜਕੇ ਤੜਕੇ ਕੁ- ਕੁੱਕੜ ਖੁੱਲੇ ਛੱਡੇ ਹੋਏ ਨੇ ਤੇ ਹੁਣ ਕੁ- ਕਬੂਤਰ ਵੀ ਉਡਾਉਣੇ ਆ ਆਪਾਂ, ਠੀਕ ਹੈ। ਚੋਬਰ ਕੁੱਕੜ ਤਾਂ ਆਪਣੇ ਆ ਫਿਰਦੇ ਤੇ ਕਬੂਤਰਾਂ ਵਾਲੇ ਖੁੱਡੇ ਦਾ ਗੇਟ ਖੋਲੀਏ ਤੇ ਕਬੂਤਰ ਉਡਾਈਏ। ਫਿਲਹਾਲ ਫੋਨ ਦੀ ਬੈਟਰੀ ਜੀ ਦੋ ਪਰਸੈਂਟ ਨੌਂ ਪਰਸੈਂਟ ਹੀ ਆ। ਚਾਬੀ ਕਿੱਥੇ ਆ ਸੱਚ? ਚਾਬੀ ਤਾਂ ਜੈਕਟ 'ਚ ਅੰਦਰ, ਮੈਂ ਜੈਕਟ 'ਚ ਰਾਤ ਪਾਈ ਸੀ ਤਾਂ ਉਹਦੀ ਚਾਬੀ ਰੱਖਤੀ ਮੈਂ, ਤੇ ਚਾਬੀ ਚੁੱਬੀ ਲਿਆਵਾਂ ਕੱਢ ਕੇ, ਫਿਰ ਖੁੱਡੇ ਦਾ ਗੇਟ ਖੋਲਦੇ ਆ। ਲਓ ਜੀ, ਤੇ ਕੁੱਕੜ ਵੀ ਛੱਡੇ ਵੇ ਸੀ ਤੇ ਚਾਬੀਆਂ ਵੀ ਆਪਾਂ ਨੂੰ ਲੱਭ ਗਈਆਂ, ਠੀਕ ਹੈ। ਚੋਬਰੋ ਇੱਧਰ ਚੋਬਰ ਨੇ ਜੈਕਟ ਵੀ ਪਾ ਲਈ, ਠੰਡ ਲੱਗਦੀ ਸੀ। ਇੱਕ ਮਿੰਟ, ਖੁੱਡੇ ਦਾ ਗੇਟ ਖੋਲ ਲਈਏ। ਵਾਹਿਗੁਰੂ ਸੱਚੇ ਪਾਤਸ਼ਾਹ, ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਉੱਤੇ ਰੱਖ ਦਈਏ ਤਾਲਾ। ਸਤਨਾਮ ਸ਼੍ਰੀ ਵਾਹਿਗੁਰੂ। ਓਕੇ ਰਿਪੋਰਟ ਆ, ਦਾਣੇ ਦੂਣੇ ਪਏ ਆ ਤੇ ਬੱਚੇ ਕੱਢ ਕੇ ਉਡਾਈਏ, ਦੋ ਹੀ ਬੱਚੇ ਉਡਾਉਣੇ ਆ। ਤੇ ਉਧਰ ਮੈਂ ਕਬੂਤਰੀ ਨੇ ਅੰਡਾ ਉਂਡਾ ਵੀ ਲਾਤਾ। ਇੱਕ ਬੱਚਾ ਕਿੱਧਰ ਗਿਆ? ਆ ਫਿਰਦੇ ਥੱਲੇ ਆਣ ਕੇ ਫਿਰਦੇ ਆ। ਤੇ ਚਲੋ ਪਹਿਲਾਂ ਮੈਂ ਬੱਚੇ ਬਾਹਰ ਕੱਢਦਾ, ਫਿਰ ਕਰਦਾ ਜੀ। ਦੋ ਬੱਚੇ ਉਡਾ ਦਿੰਨੇ ਆ, ਬਾਕੀ ਛਤਰੀਆਂ ਤੇ ਲਾ ਦਿੰਨੇ ਆ, ਠੀਕ ਹੈ ਜੀ। ਤੇ ਕਰਦੇ ਆ ਕੋਈ ਨਾ ਕੋਈ ਕੰਮ, ਆਇਓ ਫਿਰ। ਹਾਂਜੀ ਬਾਈ, ਤੇ ਹੁਣ ਚੱਲੇ ਸੀ ਆਪਾਂ ਕੋਠੇ ਤੇ, ਯਾਨੀ ਕਿ ਛਤਰੀ ਲਾਉਣ। ਛਤਰੀ ਲਾ ਕੇ ਫਿਰ ਬੱਚੇ ਉਡਾਵਾਂਗੇ। ਤੇ ਦੋ ਬੱਚੇ ਮੈਂ ਬਾਹਰ ਕੱਢਤੇ ਛੋਟੇ ਆਪਣੇ, ਠੀਕ ਹੈ। ਚੁੱਬਰ ਉਹ ਛਤਰੀ ਤੇ ਲੱਗੇ ਹੋਏ ਆ, ਉਹ ਦੇਖੋ, ਤੇ ਉਹ ਵੀ ਧੁੱਪ ਦਾ ਆਨੰਦ ਮਾਣਦੇ ਪਏ ਯਾਰ। ਤੇ ਉਹਨਾਂ ਨੂੰ ਤਾਂ ਬਾਹਰ ਕੱਢੇ ਹੋਏ ਆ। ਹੁਣ ਆਹ ਛਤਰੀ ਲਾ ਦਾਂ ਤੇ ਫਿਰ ਬੱਚੇ ਉਡਾ ਦਾਂ ਥੱਲੋਂ ਦੋ ਜਾ ਕੇ, ਤੇ ਜੇ ਬਹਿਣਾ ਹੋਊਗਾ ਤਾਂ ਬਹਿ ਜਾਣਗੇ, ਧੁੱਪ ਧੁੱਪ ਲਵਾ ਲੈਣਗੇ, ਨਹੀਂ ਤਾਂ ਉਡਾ ਦਾਂਗੇ। ਲਓ ਜੀ, ਤੇ ਦੋ ਬੱਚੇ ਆਹ ਕੱਢਤੇ ਆਪਾਂ ਬਾਹਰ, ਠੀਕ ਹੈ ਜੀ, ਇਹਨਾਂ ਨੂੰ ਉਡਾਉਣੇ ਆ। ਤੇ ਇੱਕ ਲਾਲ ਡੱਬਾ ਆਪਾਂ ਛਤਰੀ ਤੇ ਲਾਤਾ ਔਰ ਇਹ ਆ ਜੀ, ਤੇ ਇਹਨੂੰ ਥੱਲੇ ਬੰਨਿਆ ਬੱਚਿਆਂ ਕੋਲੇ, ਕਿਉਂਕਿ ਇਹ ਕੱਟ ਆ ਕਬੂਤਰ। ਤੇ ਬਾਕੀ ਜੇ ਇਹਨੂੰ ਔਲਾ ਦੇ ਦਈਏ, ਛਤਰੀ ਤੇ ਜਾਣਾ ਹੋਊ ਤਾਂ ਛਤਰੀ ਤੇ ਜਾ ਵੜਨਗੇ। ਤੇ ਪਰ ਬਹਿੰਦੇ ਬਹਿੰਦੇ ਉੱਡ ਹੀ ਗਏ। ਚਲੋ ਕੋਈ ਨਾ, ਉੱਡ ਜਾਣ ਦੋ। ਤੇ ਉਡਾਉਣ ਵਾਸਤੇ ਤਾਂ ਕੱਢੇ ਸੀ ਮੈਂ, ਚੱਲ ਧੁੱਪ ਲੱਗ ਜੂਗੀ, ਪਰ ਕਿੱਥੇ ਚੋਬਰ ਮੰਨਦੇ ਆ। ਤੇ ਇੱਧਰ ਆ ਰਿਹਾ ਲਾਲ ਡੱਬਾ ਹੀ ਛਤਰੀ ਤੇ ਲੱਗਿਆ, ਕਿਆ ਬਾਤਾਂ ਨੇ। ਲਓ ਜੀ, ਤੇ ਬੱਚੇ ਆਪਣੇ ਉੱਧਰ ਗਏ, ਠੀਕ ਹੈ ਜੀ। ਤੇ ਇੱਕ ਨਾ ਹੁਣ ਮੈਂ ਫੋਨ ਫਾਨ ਚਾਰਜ ਲਾ ਲਾਂ ਤੇ ਚਾਰਜ ਕਰ ਲਈਏ ਫੋਨ ਨੂੰ, ਤੇ ਫਿਰ ਵਲੌਗ ਕੰਟੀਨਿਊ ਕਰਾਂਗੇ ਅੱਗੇ। ਓਨਾ ਚਿਰ ਮੈਂ ਨਿੱਕੇ ਮੋਟੇ ਜਿਹੇ ਕੰਮ ਕਰ ਲਾਂ। ਹਾਂਜੀ ਬਾਈ, ਤੇ ਦੋ ਘੰਟੇ ਹੋ ਗਏ ਬੱਚਿਆਂ ਨੂੰ ਛਤਰੀ ਤੇ ਬਿਠਾਇਆਂ ਨੂੰ, ਤੇ ਬਸ ਹੁਣ ਇਹਨਾਂ ਨੂੰ ਦਸ ਪੰਦਰਾਂ ਮਿੰਟ ਹੋਰ ਬੈਠੇ ਰਹਿਣ ਦੀਏ, ਫਿਰ ਇਹਨਾਂ ਨੂੰ ਦੋਨਾਂ ਬੱਚਿਆਂ ਨੂੰ ਉਤਾਰ ਦਾਂਗੇ ਤੇ ਹੋਰ ਕਬੂਤਰਾਂ ਨੂੰ ਧੁੱਪ ਲਵਾ ਦਾਂਗੇ। ਅੱਜ ਆਹੀ ਕੰਮ ਕਰਨਾ, ਕਬੂਤਰਾਂ ਨੂੰ ਧੁੱਪ ਲਵਾਉਣੀ ਆ, ਕਿਉਂਕਿ ਖੁੱਡੇ 'ਚ ਯਾਰ ਠੰਡ ਬਾਹਲੀ ਆ, ਗਿੱਲਾ ਰਹਿੰਦਾ ਖੁੱਡਾ, ਸਿੱਲ ਆ ਖੁੱਡੇ 'ਚ, ਤੇ ਤਾਂ ਕਰਕੇ ਕਬੂਤਰ ਬਿਮਾਰ ਨਾ ਹੋਣ। ਤੇ ਬਾਕੀ ਕਬੂਤਰ ਆਪਣੇ ਉੱਡਦੇ ਫਿਰਦੇ ਆ, ਦੇਖੋ ਜੀ, ਜਿਵੇਂ ਠੰਡ ਆ ਯਾਰ ਖੁੱਡੇ 'ਚ, ਤਾਂ ਕਰਕੇ। ਬਾਕੀ ਮੈਂ ਧੁੱਪ ਧੁੱਪ ਲਵਾ ਦਈਏ ਚੰਗੀ ਤਰ੍ਹਾਂ ਅੱਜ ਸਾਰਿਆਂ ਨੂੰ, ਠੀਕ ਹੈ ਜੀ। ਤੇ ਕੋਈ ਉੱਡ ਨਾ ਜਾਵੇ, ਬਸ ਪਰਮਾਤਮਾ ਕਿਰਪਾ ਰੱਖੇ। ਬਾਕੀ ਓਕੇ ਦੀ ਰਿਪੋਰਟ ਆ ਜੀ। ਤੇ ਕੱਟ ਵੀ ਦੋ ਵਿੱਚੋਂ ਕੱਟ ਕਬੂਤਰ ਆ, ਤਿੰਨ ਕੱਟ ਆ, ਬਾਕੀ ਸਾਰਾ ਠੀਕ ਹੈ ਚੋਬਰੋ। ਤੇ ਦੋ ਬੱਚੇ ਆਪਣੇ ਉੱਡਦੇ ਫਿਰਦੇ ਆ, ਤਾਂ ਉਹਨਾਂ ਨੂੰ ਹੋ ਗਿਆ ਅੱਧਾ ਪੌਣਾ ਘੰਟਾ, ਦੋ ਘੰਟੇ ਹੋ ਚੁੱਕੇ ਨੇ। ਉਹ ਵੀ ਵਿਖਾ ਦਿੰਨੇ ਤੁਹਾਨੂੰ ਕਿੱਥੇ ਫਿਰਦੇ ਆ। ਉਹ ਰੇ ਅੱਜ ਤਾਂ ਕਰਨਗੇ ਕੁਝ ਨਾ ਕੁਝ, ਉਹ ਤਾਂ ਵੜੇ ਖੜੇ ਆ। ਕਿੱਥੇ ਆ? ਉਹ ਰੇ, ਉਹ ਉਹ ਰਿਹਾ ਇੱਕ ਤਾਂ ਹੋ ਜਾਂਦਾ, ਇੱਕ ਉਹਦੇ ਨਾਲ ਹੀ ਆ, ਉਹ ਰਿਹਾ, ਉਹ ਹੋ ਜਾਂਦਾ।
ਉਹ ਫਿਰਦੇ ਦੋਨੇ, ਠੀਕ ਹੈ ਜੀ। ਤੇ ਇਹਨਾਂ ਨੂੰ ਵੇਖਦੇ ਅੱਜ ਕੀ ਰੰਗ ਲਾਉਂਦੇ ਆ। ਕਹਿੰਦੇ ਬਹਿੰਦੇ ਫਿਰ ਉੱਡ ਗਿਆ ਉਰੇ, ਠੀਕ ਹੈ ਜੀ। ਤੇ ਮੈਂ ਛਤਰੀ ਉੱਤੇ ਆਇਆ ਸੀ ਵਲੌਗ ਬਣਾਉਣ, ਮੈਂ ਚਲ ਕਬੂਤਰ ਬਹਿਣ ਆ ਗਏ, ਵਿਖਾ ਦਈਏ ਚੋਬਰਾਂ ਨੂੰ। ਫਿਲਹਾਲ ਅਜੇ ਤਾਂ ਤਿੰਨ ਕੁ ਘੰਟੇ ਹੋਣ ਵਾਲੇ ਆ। ਤੇ ਮੈਂ ਪੁਰਾਣਾ ਵਲੌਗ ਐਡਿਟ ਕਰੀ ਜਾਂਦਾ ਸੀਗਾ ਪਿਆ, ਨਾਲੇ ਥੰਬਨੇਲ ਬਣਾਈ ਜਾਂਦਾ ਸੀ, ਮੈਂ ਚੱਲ ਅਪਲੋਡ ਕਰ ਦਾਂਗੇ, ਠੀਕ ਹੈ ਚੋਬਰੋ। ਟਾਈਮ ਸਿਰ ਕੰਮ ਡਨ ਰੱਖਾਂਗੇ। ਪਰ ਕਬੂਤਰ ਬਹਿੰਦੇ ਬਹਿੰਦੇ ਫਿਰ ਉੱਡ ਗਏ, ਉਹ ਉੱਡਦੇ ਫਿਰਦੇ ਆਏ ਨਹੀਂ ਜਮਾਂ ਨੇੜੇ, ਥੋੜਾ ਜਿਹਾ ਗੈਪ ਸੀ ਛਤਰੀ ਤੋਂ, ਮਤਲਬ ਬਹਿੰਦੇ ਬਹਿੰਦੇ ਨੀਵੇਂ ਆਏ ਸੀ, ਫਿਰ ਤਾਂ ਜਾ ਵੜੇ ਹੁਣ। ਤੇ ਚਲੋ ਵੇਖਦੇ ਅੱਜ ਕੀ ਰੰਗ ਲਾਉਂਦੇ ਆ। ਬਾਕੀ ਲਾਲ ਡੱਬਾ ਜਿਹਾ ਉਹ ਬੈਠਾ ਮਰਾਸ ਵਾਲਾ ਥੱਲੇ ਆਣ ਕੇ, ਇਹਨੂੰ ਛਤਰੀ ਵੇਖਦੀ ਨਹੀਂ, ਸਾਹਮਣੇ ਛਤਰੀ ਲੱਗੀ ਆ ਤੇ ਛਤਰੀ ਤੇ ਜਾ ਵੜਾ ਥੱਲੇ। ਲਓ ਜੀ, ਲਾਲ ਕੋਲਾ ਕਬੂਤਰ ਥੱਲੇ ਉਤਰਿਆ ਤੇ ਇਹਨੂੰ ਅੰਦਰ ਲਿਜਾ ਕੇ ਫੜ ਕੇ ਤੇ ਖੁੱਡੇ 'ਚ ਤਾੜ ਦਈਏ, ਠੀਕ ਹੈ ਜੀ। ਤੇ ਬੱਚਿਆਂ ਨੂੰ ਅੰਦਰ ਕਰ ਦਈਏ, ਛੋਟਿਆਂ ਨੂੰ ਚੱਕ ਚੱਕ ਕੇ ਉੱਤੋਂ, ਕਿਉਂਕਿ ਕਾਫੀ ਟਾਈਮ ਹੋ ਗਿਆ ਤੇ ਹੁਣ ਇਹ ਵੀ ਕਹਿੰਦੇ ਵੀ ਸਾਨੂੰ ਅੰਦਰ ਕਰ ਦੇ, ਤੇ ਚੱਕ ਕੇ ਅੰਦਰ ਕਰ ਦਿੰਨੇ ਆ। ਹਾਂਜੀ ਬਾਈ, ਤੇ ਕਬੂਤਰ ਕਵਾਤਰ ਆਪਣੇ ਉੱਡ ਕੇ ਛਤਰੀਆਂ ਤੇ ਆ ਚੁੱਕੇ ਨੇ ਤੇ ਇਹਨਾਂ ਨੂੰ ਛਤਰੀਆਂ ਤੋਂ ਲਾਹੁਣੇ ਆ। ਇੱਕ ਕਬੂਤਰ ਦਾ ਸਿੱਧਾ ਛਤਰੀ ਤੇ ਆਣ ਕੇ ਬੈਠਾ ਬੱਚਾ, ਤੇ ਇੱਕ ਮੈਂ ਬੰਨਿਆ ਹੋਇਆ ਸੀ ਤੇ ਇੱਕ ਸਾਲਾ ਪਾਸੇ ਬਹਿ ਗਿਆ। ਇਹਨੂੰ ਉਡਾਇਆ ਉਡਾਇਆ ਤਾਂ ਵੀ ਇੱਥੇ ਆਣ ਕੇ ਬੈਠਿਆ, ਛਤਰੀ ਬਹੁਤ ਵਾਰੀ ਭੜਕਾ ਲਈ, ਠੀਕ ਹੈ ਚੋਬਰੋ। ਪਰ ਇਹਨੂੰ ਇੱਥੇ ਬੈਠਣ ਦੀ ਆਦਤ ਪੈ ਗਈ, ਕੋਈ ਨਹੀਂ, ਇਹਨੂੰ ਛਤਰੀ ਤੇ ਵੀ ਬੰਨਿਆ ਕਰਾਂਗੇ ਹੁਣ ਰੋਜ਼ਾਨਾ, ਠੀਕ ਹੈ ਜੀ। ਤੇ ਬਾਕੀ ਆ ਕਬੂਤਰ ਕਵਾਤਰ ਲਾ ਦਈਏ ਤੇ ਮੁੜ ਕੇ ਮੈਂ ਜਾਣਾ ਵਾਲ ਕਟਾਉਣ ਪਿੰਡ, ਠੀਕ ਹੈ ਚੋਬਰੋ। ਵਾਹਵਾ ਵੱਡੇ ਵੱਡੇ ਹੋ ਚੁੱਕੇ ਨੇ ਦਾੜੀ ਦੂੜੀ। ਤੇ ਚੱਲਦੇ ਆ ਪਿੰਡ ਨੂੰ ਪੰਜ ਕੁ ਵਜੇ, ਫਿਰ ਜਾ ਕੇ ਵਾਲ ਵੂਲ ਕਟਾਉਣੇ ਉਹਨਾਂ ਤੇ ਕਬੂਤਰ ਕਵਾਤਰ ਲਾ ਲਈਏ, ਹਜੇ ਸਾਢੇ ਚਾਰ ਹੋਏ ਨੇ, ਠੀਕ ਆ ਬਾਈ। ਹਾਂਜੀ ਬਾਈ, ਤੇ ਕਬੂਤਰ ਲਾਉਂਦੇ ਪਏ ਸੀ, ਕਬੂਤਰ ਫਿਰ ਉੱਡ ਗਏ। ਜੇ ਤੁਸੀਂ ਕਹਿੰਦੇ ਹੁੰਦੇ ਹੋ ਵੀ ਰਾਤ ਨੂੰ ਕਬੂਤਰ ਕਿਉਂ ਲਾਉਂਦਾ, ਸੋਚਦੇ ਤਾਂ ਹੋਵੋਗੇ, ਕਹਿੰਦੇ ਤਾਂ ਨਹੀਂ ਵੀ ਨੇਰੇ ਪਏ ਜਮਾਂ ਕਬੂਤਰ ਲਾਉਣਾ, ਉਹਦਾ ਰੀਜ਼ਨ ਆਹੀ ਆ ਬਈ। ਹੁਣ ਮੈਂ ਜਾ ਕੇ ਖੁੱਡੇ ਅੱਗੇ ਛਤਰੀ ਟੇਢੀ ਕੀਤੀ, ਦੋ ਜਿਹੜੇ ਬੱਚੇ, ਇੱਕ ਬੱਚਾ ਬੈਠਾ ਸੀ ਉੱਤੇ, ਇੱਕ ਉਹ ਬੰਨਿਆ ਹੋਇਆ, ਤੇ ਉਹ ਬੱਚਾ ਜਿਹਾ ਉੱਡ ਗਿਆ ਯਾਰ। ਉਹ ਹੁਣ ਨਾਲ ਜਿਹੜਾ ਚੁਬਾਰੇ ਤੇ ਬੈਠਾ ਸੀ ਉਹ ਵੀ ਉੱਡ ਗਿਆ। ਉਹ ਤਾਂ ਲੱਗੇ ਖੜੇ ਆ, ਉਹ ਦੇਖੋ ਯਾਰ ਬਈ, ਉਹ ਰਿਹਾ, ਉਹ ਰੇ ਮਾੜੇ ਮੋਟੇ ਵਿਖਦੇ ਹੋਣੇ ਆ, ਆ ਰੇ। ਇੱਕ ਮਿੰਟ ਬਾਈ ਯਾਰ, ਕੀ ਪਤਾ ਵਿਖਦੇ ਕਿ ਨਹੀਂ, ਆ ਜਾਂਦੇ, ਠੀਕ ਹੈ ਚੋਬਰੋ। ਤੇ ਇਹ ਉੱਡ ਗਏ ਜੀ। ਲਓ ਜੀ, ਕਹਿੰਦੇ ਚੋਬਰ ਨੇ ਕਟਿੰਗ ਕਰਾ ਲਈ ਜੀ ਇੱਧਰ ਬਾਈ ਕੋਲੋਂ। ਉਸਤਾਦ ਜੀ ਹੈਲੋ ਕਰਦੇ ਜੀ। ਤੇ ਇੱਧਰ ਸਾਡਾ ਗਗਨਾ ਜੀ। ਚੱਲੀਏ ਹੁਣ ਜਾ ਕੇ ਕਬੂਤਰ ਕਾਤਰ ਲਾਈਏ, ਲੇਟ ਹੋ ਗਈ ਸੀ। ਚੱਲ ਉਸਤਾਦ ਜੀ, ਰੀਚਾਰਜ ਕਰਾ ਲਾ, ਮੈਂ ਇੱਕ ਆਇਆ। ਲਓ ਜੀ, ਇਹ ਟਿੱਡੀ ਨੂੰ ਪਤਾ ਨਹੀਂ ਕੀ ਹੋਇਆ ਪਿਆ, ਛੋਟੀ ਬੱਕਰੀ ਨੂੰ ਆਪਣੀ ਨੂੰ ਵਾਲ ਵੂਲ ਕਟਾ ਕੇ ਚੋਬਰ ਘਰੇ ਆ ਗਿਆ। ਤੇ ਬਾਕੀ ਜੀ ਮਾਰਦੀ ਆ ਭੈਣ ਜੋ ਇੱਥੋਂ ਇੱਥੋਂ ਤੱਕ ਛਾਲਾਂ, ਇੱਥੋਂ ਤੱਕ ਬੁਰਜੀ ਤੱਕ। ਹੁਣ ਕੈਮਰਾ ਓਪਨ ਕਰ ਕਰ ਲਿਆ ਤੇ ਹੁਣ ਨਹੀਂ ਮਾਰਦੀ। ਆ ਆ ਪੰਗੇ ਆ ਆ ਆ ਆ ਕਿਉਂ ਮੰਨਦੇ ਹੋ? ਇਹ ਲਾਡ ਲਈ ਰੱਖੀ ਹੋਈ ਹੈ ਤਾਂ ਕਰਕੇ ਐ ਕਰਦੀ ਆ। ਆ ਲੈ ਲੈ ਲੈ, ਕੀ ਹੋ ਗਿਆ ਪੁੱਤ? ਹੈਂ, ਆ ਜਾ ਆ ਜਾ ਆ ਜਾ। ਆ ਨਹੀਂ, ਫਿਰ ਬੰਨਣਾ ਤਾਂ ਹੈਗਾ ਹੀ ਆ, ਐਂ ਕਰਦੀ ਆ। ਹੁਣ ਕਣਕ ਆ ਤਾਂ ਨਹੀਂ ਛੱਡਦੇ ਤੈਨੂੰ। ਪਤਾ ਨਹੀਂ ਅੱਜ ਕੀ ਹੋ ਗਿਆ, ਛਾਲਾਂ ਮਰੀ ਜਾਂਦੀ ਹੈ। ਅੱਜ ਬਈ ਤੜਕੇ ਦੀ ਖੁੱਲੀ ਨਹੀਂ ਛੱਡੀ, ਅੱਗੇ ਖੁੱਲੀ ਛੱਡੀ ਹੁੰਦੀ ਸੀਗੀ, ਹੁਣ ਇਹਨੂੰ ਐ ਮੈਨੂੰ ਖੁੱਲੀ ਨਹੀਂ ਛੱਡਦੇ ਯਾਰ। ਕਣਕ ਖਾਣ ਲੱਗ ਜਾਂਦੀ ਹੈ, ਬੇਰੀ ਥੱਲੇ ਪੱਤੇ ਪੁੱਤੇ ਹੁੰਦੇ ਆ, ਉਹਨੂੰ ਛੱਡ ਕੇ ਯਾਰ ਕਣਕ 'ਚ ਵੜ ਜਾਂਦੀ, ਕਿਉਂਕਿ ਕਣਕ ਦਾ ਨੁਕਸਾਨ ਹੁੰਦਾ। ਮਤਲਬ ਅਮਨੀਤ ਕੇ ਚੱਲ ਠੇਕੇ ਦਿੱਤੀ ਤਾਂ ਵੀ ਯਾਰ ਨੁਕਸਾਨ ਤਾਂ ਹੁੰਦਾ ਹੀ ਆ। ਤੇ ਬਾਕੀ ਜੀ ਕਬੂਤਰਾਂ ਨੂੰ ਮੈਂ ਦਾਣੇ ਪਾਤੇ ਤੇ ਕਬੂਤਰ ਚੋਗਾ ਖਾਈ ਜਾਂਦੇ। ਸੱਚ ਇੱਕ ਗੱਲ ਹੋਰ ਦੱਸਾਂ ਮੈਂ ਤੁਹਾਨੂੰ ਯਾਰ, ਇੱਕ ਬੱਚਾ ਨਹੀਂ ਆਇਆ ਆਪਣਾ ਪੁੱਠਾ ਵਾਪਸ ਘਰੇ, ਉਹ ਯਾਰ ਚਿੱਟੀਆਂ ਅੱਖਾਂ ਦਾ ਕਾਲਾ ਚੀਨਾ ਆ, ਤੇ ਬਾਕੀ ਸਾਰਾ ਦੋ ਦੂਜਾ ਬੱਚਾ ਆ ਗਿਆ ਗੁਲਾਬੀ ਗੁਲਾਬੀ ਪੱਲੇ ਵਾਲਾ, ਠੀਕ ਹੈ ਜੀ, ਉਹ ਤਾਂ ਹੋ ਰਿਹਾ। ਤੇ ਆਹ ਦੇਖੋ ਆ ਰਿਹਾ ਕਬੂਤਰ ਉਹ, ਆਹਾ ਆਹ ਪਿੱਛੇ ਵਾਲਾ, ਆਹ ਵਾਲਾ, ਠੀਕ ਹੈ ਜੀ। ਤੇ ਬਾਕੀ ਦਾਣੇ ਦੂਣੇ ਖਾਈ ਜਾਂਦੇ ਆ ਬੱਚੇ, ਹੁਣ ਚੱਕ ਕੇ ਤਾਂ ਰੱਖਣਾ, ਫਿਰ ਕਬੂਤਰੀ ਚੋਗਾ ਤੂੰ ਪਾਣੀ ਪਾਉਣ ਵਾਲਾ ਤੇ ਉਧਰ ਕਾਰ ਤੇ ਕੱਪੜਾ ਪਾਉਣ ਵਾਲਾ। ਮੈਂ ਕੰਮ ਨਿਬੇੜਦਾ ਚਾਰੇ ਤੇ ਫਿਰ ਤੁਹਾਡੇ ਨਾਲ ਮਿਲਦਾ, ਠੀਕ ਹੈ ਜੀ।